2024 Canada carbon ਛੋਟ ਦੀ ਪਹਿਲੀ ਕਿਸ਼ਤ ਅੱਜ ਕੁਝ Canadians ਨੂੰ ਦਿੱਤੀ ਜਾਵੇਗੀ, ਜਿਨ੍ਹਾਂ ਨੇ ਮਾਰਚ ਦੇ ਅੱਧ ਤੱਕ ਆਪਣੇ ਟੈਕਸ ਭਰੇ ਹਨ। ਐਲਬਰਟਾ, ਸਸਕੈਚੁਆਨ, ਮੈਨੀਟੋਬਾ, ਓਨਟਾਰੀਓ ਅਤੇ ਸਾਰੇ ਚਾਰ ਐਟਲਾਂਟਿਕ ਪ੍ਰੋਵਿੰਸਾਂ ਵਿੱਚ ਰਹਿ ਰਹੇ Canadians ਨੂੰ ਅੱਜ ਚਾਰ ਕਿਸ਼ਤਾਂ ਵਿੱਚੋਂ ਪਹਿਲੀ ਕਿਸ਼ਤ ਪ੍ਰਾਪਤ ਹੋਵੇਗੀ, ਜੇਕਰ ਉਹ 15 ਮਾਰਚ ਤੱਕ ਆਪਣੇ 2023 ਟੈਕਸ ਭਰਦੇ ਹਨ। ਜਿਨ੍ਹਾਂ ਨੇ 15 ਮਾਰਚ ਤੋਂ ਆਪਣਾ ਟੈਕਸ ਭਰਿਆ ਹੈ, ਉਹਨਾਂ ਨੂੰ ਆਪਣੀ ਪਹਿਲੀ ਕਿਸ਼ਤ 15 ਮਈ ਨੂੰ ਦਿਖਾਈ ਦੇਵੇਗੀ, ਜਦੋਂ ਕਿ ਅੱਜ ਤੋਂ ਬਾਅਦ ਫਾਈਲ ਕਰਨ ਵਾਲੇ ਜੂਨ ਜਾਂ ਜੁਲਾਈ ਤੱਕ ਇੰਤਜ਼ਾਰ ਕਰਨਗੇ। ਭੁਗਤਾਨ ਘਰੇਲੂ ਆਕਾਰ ਅਤੇ ਨਿਊ ਬ੍ਰੰਸਵਿਕ ਵਿੱਚ $190 ਤੋਂ ਲੈ ਕੇ ਐਲਬਰਟਾ ਵਿੱਚ $450 ਤੱਕ ਚਾਰ ਲੋਕਾਂ ਦੇ ਪਰਿਵਾਰ ਲਈ ਆਧਾਰਿਤ ਹਨ। ਓਟਵਾ ਨੇ ਹੁਣੇ-ਹੁਣੇ ਇੱਕ ਨਵਾਂ ਆਨਲਾਈਨ ਅਨੁਮਾਨਕ ਵੀ ਲਾਂਚ ਕੀਤਾ ਹੈ, ਜੋ ਦਰਸਾਉਂਦਾ ਹੈ ਕਿ ਤੁਹਾਨੂੰ ਛੋਟਾਂ ਤੋਂ ਕਿੰਨਾ ਪ੍ਰਾਪਤ ਕਰਨਾ ਚਾਹੀਦਾ ਹੈ। ਛੋਟਾਂ ਨੂੰ ਹੋਰ ਸਮਝਣਯੋਗ ਬਣਾਉਣ ਲਈ ਓਟਵਾ ਨੇ ਇਸ ਸਾਲ ਉਹਨਾਂ ਦਾ ਨਾਮ ਬਦਲ ਕੇ Canada carbon rebate ਰੱਖਿਆ ਹੈ, ਪਰ ਅਜੇ ਵੀ ਇਹ ਬਦਲਣ ਬਾਰੇ ਵੱਡੇ ਬੈਂਕਾਂ ਨਾਲ ਗੱਲਬਾਤ ਕਰ ਰਿਹਾ ਹੈ ਕਿ ਤੁਹਾਡੇ ਖਾਤੇ ਵਿੱਚ ਜਮ੍ਹਾਂ ਰਕਮਾਂ ਨੂੰ ਕਿਵੇਂ ਲੇਬਲ ਕੀਤਾ ਜਾਵੇਗਾ। ਓਟਵਾ ਬੈਂਕਾਂ ਨਾਲ ਇਸ ਬਾਰੇ ਜੂਝ ਰਿਹਾ ਹੈ ਕਿ ਕਿਵੇਂ ਡਿਪਾਜ਼ਿਟ ਨੂੰ ਲੇਬਲ ਕੀਤਾ ਜਾਂਦਾ ਹੈ, ਕਿਉਂਕਿ ਉਹ 2022 ਵਿੱਚ ਛੋਟਾਂ ਲਈ ਤਿਮਾਹੀ ਭੁਗਤਾਨਾਂ ਵੱਲ ਚਲੇ ਗਏ ਸਨ। ਫੈਡਰਲ ਸਰਕਾਰ ਨੇ ਬੈਂਕਾਂ ਨੂੰ ਪੁਰਾਣੇ ਮੋਨੀਕਰ ਜਲਵਾਯੂ ਕਾਰਵਾਈ ਪ੍ਰੋਤਸਾਹਨ ਭੁਗਤਾਨ ਨਾਲ ਲੇਬਲ ਕਰਨ ਵਿੱਚ ਮਦਦ ਕਰਨ ਲਈ ਕਿਹਾ, ਪਰ ਕੁਝ ਨੇ ਇਹ ਦਲੀਲ ਨਹੀਂ ਦਿੱਤੀ ਕਿ ਉਹਨਾਂ ਕੋਲ ਜਮ੍ਹਾਂ ਵੇਰਵੇ ਲਈ 15 ਕੈਰੈਕਟਰ ਦੀ ਲਿਮਿਟ ਹੈ। ਪਾਰਲੀਮੈਂਟਰੀ ਬਜਟ ਆਫੀਸਰ ਦਾ ਕਹਿਣਾ ਹੈ ਕਿ ਲਗਭਗ 80% Canadian ਆਪਣੇ ਭੁਗਤਾਨ ਨਾਲੋਂ ਵੱਧ ਛੋਟਾਂ ਤੋਂ ਵਾਪਸ ਪ੍ਰਾਪਤ ਕਰ ਸਕਦੇ ਹਨ।